24 ਜੂਨ ਨੂੰ ਅਸੀਂ ਆਹ ਡਰੇਨਾਂ ਦੀ ਸਫਾਈ ਦੇਖੀ ਸੀ ਤੇ ਉਦੋਂ ਸਫਾਈ ਨਾ ਮਾਤਰ ਜਿਹੀ ਸੀ ਤੇ ਐਸਡੀਓ ਸਾਹਿਬ ਕਹਿੰਦੇ ਸੀ ਵੀ ਅਸੀਂ ਜਲਦੀ ਤੋਂ ਜਲਦੀ ਸਫਾਈ ਕਰਾ ਦਿਆਂਗੇ। ਪਰ ਅੱਜ ਜਦੋਂ ਅਸੀਂ ਜਾ ਕੇ ਵੇਖੀ ਤਾਂ ਸਫਾਈ ਦਾ ਉਹੀ ਹਾਲ ਹੈ। ਆਹ ਜਿਹੜੇ ਕਿਨਾਰੇ ਹੈ ਸੇਮ ਨਾਲਿਆਂ ਦੇ, ਇਹ ਸੇਮ ਨਾਲਾ ਆਉਂਦਾ ਰੱਤੇ ਖੇੜੇ ਵਾਲੇ ਪਾਸਿਓਂ, ਇਹ ਡਰੇਨ ਆਉਂਦੀ ਹੈ ਤੇ ਸਫਾਈ ਨਾ ਮਾਤਰ ਹੈ ਤੇ ਕਿਨਾਰੇ ਸਾਰੇ ਹੌਲੀ ਹੌਲੀ ਖੁਰੀ ਜਾਂਦੇ ਆ। ਕਿੰਨਾ ਕੁ ਤਾਂ ਮੀਂਹ ਆਇਆ ਤੇ ਕਿਨਾਰੇ ਸਾਰੇ ਖੁਰ ਕੇ ਤੇ ਪਿੰਡ ਨੂੰ ਪਾਣੀ ਵੜ ਜਾਣਾ ਹੈ। ਅਜੇ ਤਾਂ ਬਰਸਾਤਾਂ ਚਾਲੂ ਹੀ ਹੋਈਆਂ, ਅਜੇ ਤਾਂ ਸ਼ੁਰੂ ਹੋਈਆਂ। ਇਹ ਜਿਹੜਾ ਸੇਮ ਨਾਲਾ ਡਰੇਨ, ਇਹ ਰੱਤੇ ਖੇੜੇ ਤੋਂ ਆਉਂਦੀ ਹੈ ਤੇ ਕਿਤੇ ਕੋਈ ਢੱਕ ਨਹੀਂ ਲਾਇਆ, ਕਿਤੇ ਕੋਈ ਸਫਾਈ ਨਹੀਂ ਕੀਤੀ ਤੇ ਕਾਗਜ਼ਾਂ ਦੇ ਵਿੱਚ ਸਫਾਈ ਇਹਦੀ ਹੋ ਗਈ ਆ। ਇੱਥੋਂ ਇਹ ਮਹਾਰਾਜ ਡਰੇਨ ਦੇ ਵਿੱਚ ਪੈ ਜਾਂਦੀ ਹੈ ਪਿੰਡ ਮਿੱਡੇ ਦੇ ਵਿੱਚ ਆ ਕੇ, ਤੇ ਮਿੱਡੇ ਦੇ ਵਿੱਚ ਤਿੰਨ ਡਰੇਨਾਂ ਆ ਕੇ ਰਲ ਜਾਂਦੀਆਂ ਤੇ ਮਿੱਡੇ ਪਿੰਡ ਨੂੰ ਡੁਬੋ ਦਿੰਦੀਆਂ ਹਰੇਕ ਵਾਰੀ, ਕਿਉਂਕਿ ਇਹਨਾਂ ਦੀ ਸਫਾਈ ਨਹੀਂ ਹੁੰਦੀ ਆ। ਮਹਾਰਾਜ ਵਾਲਾ ਡਰੇਨ ਜਿਹੜੀ ਮਿੱਡੇ ਪਿੰਡ ਚ ਆਉਂਦੀ ਹੈ, ਇਹਦੀ ਇੱਕ ਪਾਸੇ ਸਫਾਈ ਹੋਈ ਹੈ ਤੇ ਦੂਜੇ ਪਾਸੇ ਹਾਲ ਵੇਖ ਲਓ। ਉਹ ਵੀ ਸਫਾਈ ਕਾਹਦੀ, ਲਿਪਾ ਪੋਚੀ ਜਿਹੀ ਕੀਤੀ ਹੈ ਤੇ ਦੂਜੇ ਪਾਸੇ ਤਾਂ ਸਫਾਈ ਹੋਈ ਨਹੀਂ। ਤੇ ਤਿੰਨ ਡਰੇਨਾਂ ਇੱਥੇ ਆਉਂਦੀਆਂ ਤੇ ਇੱਥੇ ਇਕੱਠੀਆਂ ਹੋ ਜਾਂਦੀਆਂ। ਤੇ ਇਹ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਬੋਦੀ ਵਾਲਾ ਡਰੇਨ। ਇਹ ਬੋਦੀ ਵਾਲੇ ਤੋਂ ਡਰੇਨ ਆਉਂਦੀ ਹੈ, ਇਹ ਵੀ ਉਸੇ ਮਹਾਰਾਜ ਡਰੇਨ ਦੇ ਵਿੱਚ ਮਿੱਡੇ ਪਿੰਡ ਦੇ ਵਿੱਚ ਆ ਕੇ ਮਿਲ ਜਾਂਦੀ ਹੈ। ਉੱਥੇ ਆ ਕੇ ਸਾਰੀਆਂ ਡਰੇਨਾਂ ਜਿਹੜੀਆਂ ਇੱਕ ਹੋ ਜਾਂਦੀਆਂ ਤੇ ਉਹ ਫਿਰ ਮਿੱਡੇ ਪਿੰਡ ਨੂੰ ਡੁਬੋ ਦਿੰਦੀਆਂ। ਮਹਾਰਾਜ ਵਾਲਾ ਡਰੇਨ ਤਾਂ ਕੱਲੀ ਦੀ ਕਪੈਸਿਟੀ ਇੰਨੀ ਹੈ ਨਹੀਂ ਵੀ ਕੱਲੀ ਆਪਣਾ ਪਾਣੀ ਕੱਢ ਸਕੇ, ਤੇ ਦੋ ਹੋਰ ਜੁੜ ਜਾਂਦੀਆਂ। ਇਹ ਖਾਲਾ ਨਾਲ ਬਣਾਇਆ ਸੀ ਵੀ ਕੁਛ ਪਾਣੀ ਚੱਕ ਕੇ ਖਾਲੇ 'ਚ ਸੁੱਟ ਦਿਓ ਤੇ ਬਾਕੀ ਜਿਹੜੀ ਡਰੇਨ ਦੇ ਵਿੱਚ ਤੁਰਿਆ ਜਾਊਗਾ ਤੇ ਇਹਦੇ ਨਾਲ ਮਿੱਡਾ ਪਿੰਡ ਬਚ ਜਾਊਗਾ ਤੇ ਪਿੱਛੇ ਬੋਦੀ ਵਾਲੇ ਤੋਂ ਪਾਣੀ ਆ ਜਾਊਗਾ। ਪਰ ਵੇਖ ਲਓ ਹੁਣ ਹਾਲ ਡਰੇਨ ਦਾ ਵੀ ਖਾਲਾ ਕਿੰਨਾ ਕੁ ਪਾਣੀ ਕੱਢ ਜਾਊਗਾ। ਮੋਟਰਾਂ ਤਾਂ ਬੰਦ ਪਈਆਂ, ਹੁਣ ਠੀਕ ਠੂਕ ਕਰੀ ਤਾਂ ਜਾਂਦੇ ਆ, ਪਰ ਫਿਰ ਵੀ ਕਿੰਨਾ ਕੁ ਪਾਣੀ, ਕਪੈਸਿਟੀ ਕਿੰਨੀ ਕੁ ਹੈ। ਤਾਂ ਆਹ ਇਹ ਹਾਲ ਆ ਜੀ ਬੋਦੀ ਵਾਲਾ ਡਰੇਨ ਦਾ। ਵੇਖੋ ਕਿਹੋ ਜਿਹੇ, ਕਿੰਨੀ ਸਫਾਈ ਦਾ ਹਾਲ ਵੇਖੋ ਤੁਸੀਂ। ਬਾਰਿਸ਼ਾਂ ਸ਼ੁਰੂ ਹੋ ਗਈਆਂ ਤੇ ਐਸਡੀਓ ਸਾਹਿਬ ਕਹਿੰਦੇ ਵੀ ਅਸੀਂ ਉਦੋਂ ਪਹਿਲਾਂ ਪਹਿਲਾਂ ਸਫਾਈ ਕਰਾ ਦੇਣੀ ਆ। ਤੇ ਇਹ ਜਿਹੜੇ ਸ਼ੇਰਗੜ੍ਹ ਨੂੰ ਸੜਕ ਜਾਂਦੀ ਹੈ ਮਿੱਡੇ ਤੋਂ, ਉੱਥੇ ਆਪਾਂ ਖੜ੍ਹੇ ਹਾਂ ਤੇ ਉੱਥੇ ਆਪਾਂ ਇਹ ਡਰੇਨ ਦੀ ਸਫਾਈ ਵੇਖਦੇ ਹਾਂ ਵੀ ਕਿੰਨੀ ਕੁ ਸਫਾਈ, ਵੇਖੋ ਕਿੰਨੀ ਮਾੜਾ ਹਾਲ ਹੈ। ਤੇ ਕੱਲ੍ਹ ਤਹਿਸੀਲਦਾਰ ਸਾਹਿਬ ਤੇ ਐਸਡੀਓ ਸਾਹਿਬ ਡਰੇਨਜ਼ ਆਏ ਸੀ ਤੇ ਉਹ ਕਹਿੰਦੇ ਵੀ ਅਸੀਂ ਸਫਾਈ ਕਾਫੀ ਕਰਾਤੀ ਤੇ ਕੁਛ ਰਹਿੰਦੀ ਹੈ, ਉਹ ਅਸੀਂ ਸਫਾਈ ਕਰਾ ਦਿਆਂਗੇ। ਹੁਣ ਕਰਾਉਣਗੇ ਕਦੋਂ? ਬਾਰਿਸ਼ਾਂ ਤਾਂ ਸ਼ੁਰੂ ਹੋ ਗਈਆਂ। ਜੇ ਇੰਨੇ ਚਿਰ 'ਚ ਸਫਾਈ ਨਹੀਂ ਹੋਈ ਤੇ ਹੁਣ ਦੋ ਤਿੰਨ ਦਿਨਾਂ 'ਚ ਤੁਸੀਂ ਕਿੱਥੋਂ ਕਰਾ ਦਿਓਗੇ?